ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ Asaan bunty ਚੈਨਲ ਤੇ। ਸਾਰੀਆਂ ਭੈਣਾਂ ਦਾ ਦਿਲੋਂ ਧੰਨਵਾਦ ਜੀ ਬਹੁਤ ਬਹੁਤ। ਅੱਜ ਆਪਾਂ ਇੱਕ ਇਹ ਡਿਜ਼ਾਈਨ ਦੀ ਵੀਡੀਓ ਬਣਾਵਾਂਗੇ। ਆਪਾਂ ਨੇ ਇਹ gent's sweater ਬਣਾਇਆ, ਇਹਦੀ ਆਪਾਂ ਵੀਡੀਓ ਡਿਜ਼ਾਈਨ ਦੀ ਬਣਾਵਾਂਗੇ। ਤੁਹਾਨੂੰ ਦੱਸਦੇ ਹਾਂ ਵੀ ਆਪਾਂ ਇਹ ਡਿਜ਼ਾਈਨ ਕਿਵੇਂ ਪਾਇਆ। ਦੇਖੋ ਜੀ, ਬਹੁਤ ਵਧੀਆ, ਬਹੁਤ ਪਿਆਰਾ ਡਿਜ਼ਾਈਨ ਆ ਇਹ, ਬਹੁਤ ਹੀ ਵਧੀਆ ਲੱਗਦਾ ਪਾਇਆ ਹੋਇਆ ਇਹ ਅਤੇ ਬੁਣਨਾ ਬਹੁਤ ਸੌਖਾ ਇਹ, ਬਹੁਤ ਸੌਖੇ ਜਿਹੇ ਤਰੀਕੇ ਨਾਲ ਇਹ ਬੁਣ ਹੋ ਜਾਂਦਾ ਇਹ। ਅੱਜ ਆਪਾਂ ਇਹ ਬਣਾਉਂਦੇ ਹਾਂ, ਹੁਣ ਡਿਜ਼ਾਈਨ ਕਰਦੇ ਹਾਂ ਆਪਾਂ ਸ਼ੁਰੂ। ਇਹ ਸਿਰਫ ਜਿਹੜਾ ਡਿਜ਼ਾਈਨ ਆ ਇਹ ਇਹ ਆਪਣਾ ਦਸ ਕੁੰਡਿਆਂ ਦਾ ਡਿਜ਼ਾਈਨ ਆ ਇਹ, ਦਸ ਦਸ ਕੁੰਡਿਆਂ ਦਾ ਡਿਜ਼ਾਈਨ ਆਪਾਂ ਬਣਦਾ ਇਹ। ਦੇਖੀਏ, ਪਹਿਲਾ ਕੁੰਡਾ ਚਾਹੇ ਆਪਾਂ ਤਾਰੀਏ, ਚਾਹੇ ਆਪਾਂ ਬਣਾਈਏ, ਆਪਣੀ ਮਰਜ਼ੀ ਆ। ਧਾਗੇ ਨੂੰ ਆਪਾਂ ਕਰਾਂਗੇ ਮੂਹਰੇ, ਚਾਰ ਕੁੰਡੇ ਆਪਾਂ ਉਲਟੇ ਬਣਾਵਾਂਗੇ। ਚਾਰ ਕੁੰਡੇ ਉਲਟੇ। ਇਹ ਚਾ ਇਹ ਆਪਾਂ ਨੇ ਇੱਕੋ ਸਿਲਾਈ ਕੁੰਡੇ ਪਾ ਕੇ ਸ਼ੁਰੂ ਕਰ ਲਿਆ, ਚਾਹੇ ਆਪਾਂ ਇਹ ਦੋ ਸਿਲਾਈਆਂ ਪਾ ਕੇ ਵੀ ਆਪਾਂ ਇਹਨੂੰ ਸ਼ੁਰੂ ਕਰ ਸਕਦੇ ਹਾਂ। ਜਾਣੀ ਕਿ ਮੈਂ ਪਹਿਲੀ ਸਿਲਾਈ 'ਤੇ ਪਾਤਾ, ਜਿਵੇਂ ਆਪਾਂ ਉਲਟੀ ਸਿਲਾਈ ਪਾਉਣੀ ਸੀ ਉਹ ਮੈਂ ਪਾਈ ਨਹੀਂ ਹੈਗੀ, ਅਤੇ ਆਪਾਂ ਨੇ ਸਿੱਧਾ ਹੀ ਡਿਜ਼ਾਈਨ ਨੂੰ ਇਹਨੂੰ ਸ਼ੁਰੂ ਕਰਿਆ। ਚਾਰ ਕੁੰਡੇ ਉਲਟੇ ਨੇ, ਦੇਖੋ ਜੀ, ਚਾਰ ਕੁੰਡੇ ਆਪਾਂ ਬਣਾਵਾਂਗੇ ਸਿੱਧੇ। ਚਾਰ ਕੁੰਡੇ ਸਿੱਧੇ, ਅੱਠ ਕੁੰਡੇ ਆਪਾਂ ਬਣਾਵਾਂਗੇ ਉਲਟੇ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਅੱਠ ਕੁੰਡਿਆਂ ਤੋਂ ਬਾਅਦ ਆਪਾਂ ਚਾਰ ਕੁੰਡੇ ਫਿਰ ਬਣਾਵਾਂਗੇ ਸਿੱਧੇ। ਦੋ, ਤਿੰਨ, ਚਾਰ। ਧਾਗੇ ਨੂੰ ਮੂਹਰੇ ਕਰਾਂਗੇ, ਚਾਰ ਕੁੰਡੇ ਆਪਾਂ ਉਲਟੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ। ਇੱਕ ਕੁੰਡਾ ਰਹਿ ਗਿਆ, ਇਹਨੂੰ ਆਪਾਂ ਸਿੱਧਾ ਬੁਣ ਲਵਾਂਗੇ। ਹੁਣ ਅੱਗਾ ਇਹ ਇਹਦੇ ਵਿੱਚ ਆਪਣੀ ਸਾਰੀ ਸਿਲਾਈ ਉਲਟੀ ਪੈਣੀ ਆ। ਬਹੁਤ ਵਧੀਆ ਇਹ ਡਿਜ਼ਾਈਨ ਆਪਾਂ ਨੂੰ ਬਹੁਤ ਸੌਖਾ ਲੱਗਦਾ। ਜਿਹੜੀ ਆਪਣੀ ਜਿਹੜੀ ਉਲਟੀ ਸਿਲਾਈ ਹੈ, ਜਦ ਆਪਣੀ ਸਾਰੀ ਉਲਟੀ ਪੈਂਦੀ ਹੈ ਤਾਂ ਡਿਜ਼ਾਈਨ ਹੋਰ ਵੀ ਬਹੁਤ ਵਧੀਆ ਲੱਗਦਾ ਇਹ। ਜਾਂ ਸਾਰੀ ਸਿਲਾਈ ਆਪਾਂ ਨੇ ਇਹ ਸਾਰੀਆਂ ਹੀ ਸਿਲਾਈਆਂ ਆਪਣੀਆਂ ਇਹ ਉਲਟੀਆਂ ਉਲਟੀਆਂ ਆਉਣੀਆਂ ਨੇ। ਜਦ ਨੂੰ ਮੈਂ ਉਲਟੀ ਸਿਲਾਈ ਪਾ ਕੇ ਸਿੱਧੀ ਸਿਲਾਈ ਨੂੰ ਆਉਂਦੇ ਹਾਂ। ਉਲਟੀ ਸਿਲਾਈ ਆਪਣੀ ਪੈ ਗਈ ਆ। ਪਹਿਲਾਂ ਧਾਗਾ ਆਪਾਂ ਤਾਰਾਂਗੇ, ਇਹ ਆਪਣੀ ਮਰਜ਼ੀ ਹੈ, ਚਾਹੇ ਆਪਾਂ ਤਾਰੀਏ, ਚਾਹੇ ਆਪਾਂ ਬਣਾਈਏ, ਚਾਹੇ ਆਪਾਂ ਉਲਟਾ ਕੁੰਡਾ ਵੀ ਬੁਣ ਸਕਦੇ ਹਾਂ।
ਆ ਦੇਖੋ, ਪਹਿਲਾਂ ਚਾਰ ਕੁੰਡੇ ਸੀਗੇ, ਹੁਣ ਆਪਾਂ ਇਹ ਜਿਹੜੇ ਨਾ ਪਹਿਲਾਂ ਤਾਂ ਆਪਾਂ ਇਹਦੇ ਜਿਹੜੇ ਚਾਰੇ ਕੁੰਡੇ ਨੇ, ਇਹ ਸਿਲਾਈ ਆਪਣੀ ਸਾਰੀ ਇੱਕਣੇ ਪੈਣੀ ਆ, ਠੀਕ ਆ ਜੀ। ਚਾਰ ਕੁੰਡੇ ਸਿੱਧਿਆਂ ਸਿੱਧੇ। ਹੁਣ ਆਪਣਾ ਨਾ ਜਿਹੜੇ ਚਾਰ ਕੁੰਡਿਆਂ ਦਾ ਗੱਭੇ ਸਿੱਧੇ ਕੁੰਡੇ ਪਾਏ ਤੀ, ਆਪਾਂ ਇਹਦੀ ਇੱਕ ਥੋੜ੍ਹੀ ਜਿਹੀ ਉਹ ਬਣਾਉਣੀ ਆ, ਕੇਬਲ ਜੀ ਬਣਾਵਾਂਗੇ। ਆ ਦੇਖੋ ਜੀ, ਪਹਿਲਾ ਕੁੰਡਾ, ਇਹ ਚਾਰ ਸਿੱਧੇ ਨੇ ਨਾ, ਪਹਿਲਾ ਕੁੰਡਾ ਆਪਾਂ ਛੱਡਾਂਗੇ, ਦੂਜਾ ਕੁੰਡਾ ਆਪਾਂ ਚੱਕਾਂਗੇ, ਇੱਦਾਂ ਪਾਵਾਂਗੇ ਸਿਲਾਈ, ਇੱਦਾਂ ਸਿਲਾਈ ਪਾਵਾਂਗੇ। ਇਹਨੂੰ ਆਪਾਂ ਪਹਿਲੇ ਕੁੰਡੇ ਨੂੰ ਬੁਣਾਂਗੇ, ਫੇਰ ਧਾਗਾ ਨਹੀਂ ਕੱਢਣਾ ਆਪਾਂ ਨੇ, ਵਿੱਚੇ ਰੱਖਣਾ ਆਪਾਂ, ਫੇਰ ਦੂਆ ਕੁੰਡਾ ਬੁਣਾਂਗੇ। ਦੋ ਕੁੰਡੇ ਆਪਾਂ ਨੇ ਬੁਣ ਲਏ। ਹੁਣ ਜਿਹੜੇ ਦੋ ਕੁੰਡੇ ਆਪਣੇ ਸਿੱਧੇ ਨੇ, ਇਹਨੂੰ ਆਪਾਂ ਬੈਕ ਸਾਈਡ ਤੋਂ ਕੁੰਡਾ ਚੱਕਾਂਗੇ ਇੱਕਣ, ਇੱਕ ਕੁੰਡਾ ਛੱਡ ਕੇ ਦੂਜਾ ਕੁੰਡਾ ਚੱਕਾਂਗੇ। ਆ ਦੇਖੋ, ਇਹਨੂੰ ਧਾਗੇ ਇਹਨੂੰ ਸਿਲਾਈ ਦੇ ਵਿੱਚੇ ਰੱਖਾਂਗੇ, ਫਿਰ ਆਪਾਂ ਸਿੱਧਾ ਕੁੰਡਾ ਮੂਹਰਲਾ ਬੁਣ ਲਾਂਗੇ। ਆ ਦੇਖੀ, ਇਹ ਆਪਣੇ ਚਾਰੇ ਕੁੰਡੇ ਬਣ ਗਏ ਅਤੇ ਆਪਣੇ ਅੱਠ ਕੁੰਡੇ ਨੇ, ਆਪਾਂ ਉਹ ਉਲਟੇ ਬਣਾਵਾਂਗੇ ਇੱਦਾਂ ਹੀ। ਇਹ ਆਪਾਂ ਡੱਬੀ ਛੋਟੀ ਵੀ ਕਰ ਸਕਦੇ ਹਾਂ, ਆਪਾਂ ਇਹ ਬੜੀ ਵੀ ਕਰ ਸਕਦੇ ਹਾਂ, ਇਹ ਆਪਣੀ ਮਰਜ਼ੀ ਆ। ਮੈਂ ਅੱਠ ਕੁੰਡੇ ਧਰੀ ਆ, ਤੁਸੀਂ ਛੇ ਕੁੰਡੇ ਵੀ ਵਿਚਾਲੇ ਲੈ ਸਕਦੇ ਜਿਵੇਂ ਅੱਠ ਕੁੰਡੇ ਨੇ। ਆ ਦੇਖੀਏ, ਸਿੱਧੇ ਕੁੰਡੇ ਆ ਗਏ, ਫਿਰ ਆਪਾਂ ਇਸੇ ਤਰੀਕੇ ਨਾਲ ਇਹਦੇ ਬਣਾਵਾਂਗੇ। ਆ ਦੇਖੋ, ਦੋ ਕੁੰਡੇ ਸਿੱਧੇ ਰਹਿ ਗਏ, ਇਹਨੂੰ ਬੈਕ ਸਾਈਡ ਤੋਂ ਚੱਕਾਂਗੇ। ਆ ਦੇਖੀਏ, ਫਿਰ ਆਪਾਂ ਧਾਗੇ ਨੂੰ ਮੂਹਰੇ ਕਰਕੇ ਇਹ ਜਿਹੜੇ ਆਪਣੇ ਕੁੰਡੇ ਨੇ, ਇਹ ਸਾਰੇ ਆਪਣੇ ਉਲਟੇ ਹੋਣਗੇ। ਦੇਖੀਏ, ਹੁਣ ਆਪਾਂ ਸਾਰੀ ਸਿਲਾਈ ਫੇਰ ਆਹ ਉਲਟੀ ਪਾ ਕੇ ਆਪਾਂ ਦੂਜੀ ਸਾਈਡ ਸਿੱਧੀ ਸਾਈਡ ਨੂੰ ਆਉਂਦੇ ਹਾਂ। ਉਲਟੀ ਸਿਲਾਈ ਆਪਣੀ ਪੈ ਗਈ, ਸਿੱਧੀ ਸਾਈਡ ਨੂੰ ਆਪਾਂ ਆ ਗਏ। ਆ ਦੇਖੀਏ, ਪਹਿਲਾਂ ਆਪਾਂ ਕੁੰਡਾ ਉੱਕਣੇ ਤਾਰਿਆ, ਚਾਰ ਕੁੰਡੇ ਸੀਗੇ ਆਪਣੇ ਉਲਟੇ, ਹੁਣ ਆਪਾਂ ਤਿੰਨ ਕੁੰਡੇ ਉਲਟੇ ਬੁਣਾਂਗੇ, ਠੀਕ ਆ ਜੀ। ਆ ਦੇਖੋ, ਤਿੰਨ ਕੁੰਡੇ ਉਲਟੇ ਬੁਣ ਲਏ ਅਤੇ ਆਪਾਂ ਧਾਗੇ ਨੂੰ ਲੈ ਕੇ ਜਾਵਾਂਗੇ ਬੈਕ ਸਾਈਡ 'ਤੇ। ਜਿਹੜੇ ਆਪਣੇ ਚਾਰ ਕੁੰਡਿਆਂ ਦੀ ਇਹ ਕੇਬਲ ਬਣੀ ਹੋਈ ਹੈ ਨਾ, ਇਹ ਹੁਣ ਆਪਾਂ ਉਸੇ ਤਰੀਕੇ ਨਾਲ ਇੱਕ ਕੁੰਡਾ ਛੱਡ ਕੇ ਦੂਜਾ ਕੁੰਡਾ ਆਪਾਂ ਬੁਣਾਂਗੇ ਇੱਦਾਂ। ਆ ਦੇਖੀਏ, ਬੁਣ ਹੋ ਗਿਆ। ਹੁਣ ਇਹਦੇ ਵਿਚਾਲੇ ਆਪਣੇ ਦੋ ਕੁੰਡੇ ਆ ਗਏ, ਜਿਹੜੇ ਦੋ ਕੁੰਡੇ ਆ ਗਏ ਵਿਚਾਲੇ, ਇੱਕ ਕੁੰਡਾ ਇੱਧਰੋਂ ਲੈ ਲਿਆ ਆਪਾਂ ਨੇ। ਇਹ ਹੁਣ ਦੋ ਕੁੰਡੇ ਆਪਾਂ ਇਹ ਉਲਟੇ ਕਰਾਂਗੇ। ਦੋ ਕੁੰਡੇ ਉਲਟੇ ਹੋ ਗਏ, ਧਾਗੇ ਨੂੰ ਪਿੱਛੇ ਲੈ ਕੇ ਜਾਵਾਂਗੇ। ਹੁਣ ਆਪਾਂ ਇਹ ਬੈਕ ਸਾਈਡ ਤੋਂ ਕੁੰਡਾ ਉਸੇ ਤਰੀਕੇ ਨਾਲ ਫੇਰ ਚੱਕਾਂਗੇ। ਜਿਹੜੇ ਆਪਣੇ ਅੱਠ ਕੁੰਡੇ ਉਲਟੇ ਤੀ, ਉਹ ਕੁੰਡਾ ਆਪਾਂ ਨੇ ਉਲਟਾ ਚੱਕਿਆ। ਹੁਣ ਇਹ ਆ ਦੇਖੋ, ਪਹਿਲਾਂ ਉਲਟਾ ਬੁਣਾਂਗੇ ਕੁੰਡਾ ਇਹੀ ਤਰੀਕੇ ਨਾਲ, ਦੇਖੋ, ਫਿਰ ਆਪਾਂ ਸਿੱਧਾ ਕੁੰਡਾ ਮੂਹਰਲਾ ਬੁਣ ਲਾਂਗੇ।
ਦੇਖੀਏ, ਬਾਕੀ ਹੁਣ ਆਪਣੇ ਛੇ ਕੁੰਡੇ ਉਲਟੇ ਕਰਾਂਗੇ ਆਪਾਂ। ਦੋ, ਤਿੰਨ, ਚਾਰ, ਪੰਜ, ਛੇ। ਧਾਗੇ ਨੂੰ ਪਿੱਛੇ ਲੈ ਕੇ ਜਾਵਾਂਗੇ, ਫਿਰ ਆਪਾਂ ਸਿੱਧੇ ਕੁੰਡੇ ਆਪਣੇ ਚਾਰ ਨੇ, ਚਾਰ ਤੋਂ ਹੁਣ ਆਪਾਂ ਨੇ ਇੱਕ ਕੁੰਡਾ ਉਲਟਾ ਛੱਡਤਾ। ਹੁਣ ਆਪਾਂ ਜਿਹੜਾ ਸਿੱਧਾ ਕੁੰਡਾ ਇਹਨੂੰ ਚੱਕਾਂਗੇ। ਦੇਖਿਓ, ਇਸੇ ਤਰੀਕੇ ਨਾਲ ਆਪਾਂ ਕੁੰਡਾ ਚੱਕਣਾ ਹੈ। ਕੇਬਲ ਦਾ ਆਪਣਾ ਇਹੀ ਡਿਜ਼ਾਈਨ ਰਹੂਗਾ ਇੱਕਣੇ ਬਣਾਉਣ ਦਾ। ਆਹ ਦੇਖੋ, ਸਿਲਾਈ ਚੋਂ ਕੱਢਣਾ ਨਹੀਂ ਆਪਾਂ ਨੇ, ਇਸੇ ਤਰੀਕੇ ਨਾਲ ਆਪਾਂ ਨੇ ਮੂਹਰਲਾ ਕੁੰਡਾ ਬੁਣ ਲੈਣਾ। ਠੀਕ ਆ ਜੀ, ਦੋ ਕੁੰਡੇ ਵਿਚਾਲੇ ਹੋ ਗਏ, ਉਹ ਆਪਣੇ ਉਲਟੇ ਹੋ ਗਏ ਦੋ ਕੁੰਡੇ। ਧਾਗੇ ਨੂੰ ਪਿੱਛੇ ਲੈ ਕੇ ਜਾਵਾਂਗੇ। ਹੁਣ ਪਹਿਲੀ ਇੱਕ ਜਿਹੜੀ ਆਪਣੀ ਪਹਿਲੀ ਕੇਬਲ ਆ, ਉਹ ਤਾਂ ਆਪਾਂ ਧਾਗਾ ਕੁੰਡਾ ਮੂਹਰੇ ਤੋਂ ਐਂ ਚੱਕਦੇ ਹਾਂ, ਜਿਹੜੇ ਦੂਜਾ ਇੱਧਰ ਨੂੰ ਮੁੜਨੀ ਆ, ਇਹ ਆਪਾਂ ਨੇ ਕੁੰਡਾ ਇੱਧਰੋਂ ਚੱਕਣਾ। ਆ ਦੇਖੀਏ, ਐ ਸਿਲਾਈ 'ਚ ਪਾਵਾਂਗੇ, ਬਹੁਤ ਸੌਖੇ ਤਰੀਕੇ ਨਾਲ ਬਣਾ ਹੁੰਦਾ ਇਹ। ਆ ਦੇਖੋ, ਹੁਣ ਆਪਣੇ ਤਿੰਨ ਕੁੰਡੇ ਉਲਟੇ ਬੁਣਾਂਗੇ, ਸਿੱਧਾ ਬੁਣ ਲਾਂਗੇ। ਬਹੁਤ ਵਧੀਆ ਡਿਜ਼ਾਈਨ ਹੈ ਇਹ, ਬਹੁਤ ਬੁਣਨੇ ਨੂੰ ਬਹੁਤ ਸੌਖਾ ਇਹ। ਹੁਣ ਆਪਾਂ ਸਾਰੀ ਸਿਲਾਈ ਉਲਟੀ ਪਾ ਕੇ ਆਉਂਦੇ ਹਾਂ। ਸਿਲਾਈ ਆਪਣੀ ਉਲਟੀ ਪੈ ਗਈ, ਆ ਗਏ ਆਪਾਂ ਸਿੱਧੀ ਸਾਈਡ ਨੂੰ। ਫਿਰ ਆ ਦੇਖੀਏ, ਪਹਿਲਾਂ ਆਪਣੇ ਤਿੰਨ ਕੁੰਡੇ ਸੀਗੇ, ਹੁਣ ਆਪਾਂ ਦੋ ਕੁੰਡੇ ਬੁਣਾਂਗੇ। ਧਾਗੇ ਨੂੰ ਪਿੱਛੇ ਲੈ ਕੇ ਜਾਵਾਂਗੇ, ਉਸੇ ਤਰੀਕੇ ਨਾਲ ਫੇਰ ਆਪਾਂ ਸਿੱਧਾ ਕੁੰਡਾ ਜਿਹੜਾ ਉਹ ਆਪਾਂ ਲਵਾਂਗੇ ਉੱਤੇ 'ਚ ਹੀ ਇਹਦੇ, ਦੂਜਾ ਕੁੰਡਾ ਬੁਣਾਂਗੇ। ਤੇ ਹੁਣ ਆਪਣੇ ਚਾਰ ਕੁੰਡੇ ਉਲਟੇ ਆ ਗਏ ਵਿਚਾਲੇ। ਧਾਗੇ ਨੂੰ ਪਿੱਛੇ ਲੈ ਕੇ ਜਾਵਾਂਗੇ, ਜਿਹੜਾ ਸਿੱਧਾ ਕੁੰਡਾ ਇੱਕਣੇ ਹੁਣ ਬੈਕ ਸਾਈਡ ਤੋਂ ਚੱਕਾਂਗੇ ਇਹ ਆਪਾਂ। ਦੇਖੋ ਜੀ, ਇਸੇ ਤਰੀਕੇ ਨਾਲ ਚੱਕਣਾ ਕੁੰਡਾ ਆਪਾਂ ਨੇ। ਪਹਿਲਾਂ ਇਹਨੂੰ ਬੁਣਾਂਗੇ, ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਂਦੇ ਹਾਂ। ਪਹਿਲਾਂ ਇਹਨੂੰ ਬੁਣਾਂਗੇ, ਫਿਰ ਆਪਾਂ ਮੂਹਰਲੇ ਕੁੰਡੇ ਨੂੰ ਬੁਣਾਂਗੇ। ਦੇਖੀਏ, ਹੁਣ ਆਪਣੇ ਚਾਰ ਕੁੰਡੇ ਰਹਿ ਗਏ ਵਿਚਾਲੇ, ਦੋ, ਤਿੰਨ, ਚਾਰ। ਤੇ ਫਿਰ ਧਾਗੇ ਨੂੰ ਪਿੱਛੇ ਕਰਾਂਗੇ ਉੱਕਣੇ, ਜਿਹੜਾ ਆਹ ਕੇਬਲ ਜਾਂਦੀ ਆ ਆਪਣੀ, ਸਿੱਧਾ ਕੁੰਡਾ ਆਪਾਂ ਇਹਨੂੰ ਚੱਕਾਂਗੇ ਐਸੇ ਤਰੀਕੇ ਨਾਲ। ਫਿਰ ਆਪਾਂ ਮੂਹਰਲਾ ਕੁੰਡਾ ਬੁਣ ਲਵਾਂਗੇ। ਦੇਖੋ, ਚਾਰ ਕੁੰਡੇ ਆਪਾਂ ਗੱਭੇ ਆ ਗਏ ਉਲਟੇ ਬੁਣਾਂਗੇ, ਵਿਚਾਲੇ ਕੁੰਡੇ ਚਾਰ ਹੋ ਗਏ। ਧਾਗੇ ਨੂੰ ਪਿੱਛੇ ਲੈ ਕੇ ਜਾਵਾਂਗੇ। ਹੁਣ ਕੁੰਡਾ ਆਪਾਂ ਬੈਕ ਸਾਈਡ ਤੋਂ ਚੱਕਾਂਗੇ ਇੱਕਣੇ, ਇਹਨੂੰ ਪਹਿਲਾਂ ਬੁਣ ਲਵਾਂਗੇ, ਫਿਰ ਆਪਾਂ ਇਸੇ ਤਰੀਕੇ ਨਾਲ ਸਿੱਧਾ ਕੁੰਡਾ ਬੁਣਾਂਗੇ ਤੇ ਆਪਣੇ ਦੋ ਕੁੰਡੇ ਉਲਟੇ ਕਰਾਂਗੇ। ਹੁਣ ਇੱਕ ਕੁੰਡਾ ਆਪਾਂ ਸਿੱਧਾ ਬੁਣ ਲਾਂਗੇ। ਬਹੁਤ ਡਿਜ਼ਾਈਨ ਬਹੁਤ ਵਧੀਆ ਜੀ, ਬਹੁਤ ਸੌਖਾ ਬਣਾਉਣਾ ਇਹ। ਇਹ ਚਾਹੇ ਡੱਬੀ ਆਪਣੀ ਹਿਸਾਬ ਆ, ਚਾਹੇ ਇਹ ਡੱਬੀ ਬੜੀ ਕਰ ਲਓ, ਚਾਹੇ ਆਪਾਂ ਡੱਬੀ ਬਿਲਕੁਲ ਛੋਟੀ ਕਰਨੀ ਆ ਤਾਂ ਕੁੰਡੇ ਤੁਸੀਂ ਘਟਾ ਸਕਦੇ ਆ।
ਸਿਲਾਈ ਆਪਣੀ ਸਾਰੀ ਉਲਟੀ ਪਊਗੀ। ਸਿੱਧੀ ਸਿਲਾਈ ਨੂੰ ਆਪਾਂ ਫੇਰ ਆ ਗਏ। ਹੁਣ ਆਪਾਂ ਕੁੰਡਾ ਇੱਕ ਬੁਣਾਂਗੇ, ਧਾਗੇ ਨੂੰ ਪਿੱਛੇ ਲੈ ਕੇ ਜਾਵਾਂਗੇ। ਇਸੇ ਤਰੀਕੇ ਨਾਲ ਆਪਾਂ ਕੇਬਲ ਬਣਾਉਂਦੇ ਬਣਾਉਂਦੇ ਆਪਣੀ ਨੇੜੇ ਆ ਗਈ। ਹੁਣ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਕੁੰਡੇ ਵਿਚਾਲੇ ਆ ਗਏ। ਹੁਣ ਧਾਗੇ ਨੂੰ ਪਿੱਛੇ ਕਰਾਂਗੇ ਆਪਾਂ, ਬੈਕ ਸਾਈਡ ਤੋਂ ਚੱਕਾਂਗੇ ਕੁੰਡਾ, ਸਿੱਧਾ ਕੁੰਡਾ ਬੁਣਾਂਗੇ। ਦੇਖਿਓ, ਇਸੇ ਤਰੀਕੇ ਨਾਲ ਆਪਣੇ ਬਣਦੇ ਬਣਦੇ ਜਾਣੀ ਹੈ। ਦੇਖਿਓ ਕਿੰਨਾ ਵਧੀਆ ਤੁਰ ਪਈ ਆਪਣੀ ਹੈ ਕੇਬਲ। ਦੋ ਕੁੰਡੇ ਆਪਣੇ ਵਿਚਾਲੇ ਰਹਿ ਗਏ। ਹੁਣ ਦੇਖੀਏ, ਫੇਰ ਉਸੇ ਤਰੀਕੇ ਨਾਲ ਕੁੰਡਾ ਚੱਕਾਂਗੇ। ਆ ਦੇਖੀਏ, ਜਾਂ ਤਾਂ ਆਪਣੀ ਜਾਂ ਤਾਂ ਕਿ ਆਹ ਜਿਹੜੀ ਕੇਬਲ ਇੱਧਰ ਨੂੰ ਜਾਣੀ ਆ, ਜਾਂ ਤਾਂ ਫਿਰ ਤਾਂ ਆਪਾਂ ਕੁੰਡਾ ਬੈਕ ਸਾਈਡ ਤੋਂ ਚੱਕਣਾ, ਠੀਕ ਆ ਜੀ। ਜੇ ਆਪਾਂ ਇੱਧਰਲੀ ਸਾਈਡ ਨੂੰ ਲੈ ਕੇ ਜਾਣੀ ਆ, ਫਿਰ ਕੁੰਡਾ ਆਪਾਂ ਪਹਿਲਾਂ ਚੱਕਣਾ ਇੱਧਰੋਂ ਮੂਹਰੇ ਤੋਂ। ਇੱਕ ਕੁੰਡਾ ਆਪਣਾ ਰਹਿ ਗਿਆ। ਸਾਰੀ ਸਿਲਾਈ ਉਲਟੀ। ਸਾਰੀ ਸਿਲਾਈ ਉਲਟੀ ਆਪਣੀ ਪੈ ਚੱਲੀ। ਆ ਗਏ ਆਪਾਂ ਸਿੱਧੀ ਸਿਲਾਈ ਨੂੰ। ਪਹਿਲਾ ਕੁੰਡਾ ਆਪਾਂ ਤਾਰਾਂਗੇ। ਆ ਦੇਖੀਏ, ਹੁਣ ਆਪਣਾ ਕੁੰਡਾ ਰਹਿ ਗਿਆ ਇੱਕ, ਤੇ ਇਸੇ ਤਰੀਕੇ ਨਾਲ ਆਪਾਂ ਚੱਕਾਂਗੇ ਇਹਨੂੰ।
ਕੁੰਡਾ ਕੱਢਣਾ ਨਹੀਂ ਆਪਾਂ ਸਿਲਾਈ ਚੋਂ, ਇੱਕਣੇ ਆਪਾਂ ਦੂਜਾ ਕੁੰਡਾ ਬੁਣਾਂਗੇ। ਸਾਰੇ ਕੁੰਡੇ ਆਪਾਂ ਹੁਣ ਅੱਠ ਕੁੰਡੇ ਆਪਣੇ ਹੋ ਗਏ ਵਿਚਾਲੇ ਉਲਟੇ। ਦੇਖੀਏ, ਹੁਣ ਆਪਾਂ ਕੁੰਡਾ ਚੱਕਾਂਗੇ ਬੈਕ ਸਾਈਡ ਤੋਂ ਇੱਕਣੇ। ਦੇਖੀਏ, ਫਿਰ ਆਪਾਂ ਇਸੇ ਤਰੀਕੇ ਨਾਲ ਕੁੰਡਾ ਚੱਕਾਂਗੇ, ਬੁਣਾਂਗੇ। ਤੇ ਇਧਰੋਂ ਹੁਣ ਆਪਣੇ ਕੁੰਡੇ ਜਿਹੜੇ ਵਿਚਾਲੇ ਸੀ ਉਹ ਹੋ ਗਏ ਖਤਮ। ਹੁਣ ਆਪਾਂ ਇਧਰੋਂ ਆਹ ਕੁੰਡਾ ਚੱਕਾਂਗੇ। ਆਹ ਦੇਖੋ, ਹੁਣ ਆਪਣੇ ਚਾਰ ਕੁੰਡੇ, ਚਾਰੇ ਕੁੰਡੇ ਆਪਣੇ ਇਕੱਠੇ ਹੋ ਗਏ ਇਹਦੇ ਕੋਲ। ਜਿਹੜੇ ਆਪਣੇ ਚਾਰ ਕੁੰਡੇ ਸੀ, ਚਾਰ ਕੁੰਡੇ ਆਪਣੇ ਇਕੱਠੇ ਹੋ ਗਏ, ਦੋਨਾਂ ਸਾਈਡਾਂ ਦੇ ਮਿਲ ਗਏ ਇਹਨੂੰ। ਬਾਕੀ ਬਾਕੀ ਕੁੰਡੇ ਆਪਾਂ ਉਲਟੇ ਬੁਣ ਲਾਂਗੇ ਇਸੇ ਤਰੀਕੇ ਨਾਲ। ਹੁਣ ਇਹ ਆਪਣੀ ਡੱਬੀ ਹੈ ਜਿਹੜੀ ਇਹ ਖਤਮ ਹੋ ਗਈ, ਅੱਧੀ ਡੱਬੀ ਆਪਣੀ ਬਣੀ ਆ ਇਹ। ਦੋ ਕੁੰਡੇ ਨੇ, ਇਹਨੂੰ ਚੱਕਾਂਗੇ ਆਪਾਂ। ਦੇਖੋ, ਇਸੇ ਤਰੀਕੇ ਨਾਲ ਇੱਧਰੋਂ ਇਹਨੂੰ ਚੱਕਾਂਗੇ। ਇੱਕ ਕੁੰਡਾ ਰਹਿ ਗਿਆ ਤੇ ਇੱਕ ਕੁੰਡਾ ਆਪਾਂ ਸਿੱਧਾ ਬੁਣ ਲਵਾਂਗੇ। ਦੇਖੋ, ਡੱਬੀ ਆਪਣੀ ਬਣ ਕੇ ਹੋ ਗਈ ਪੂਰੀ ਇਸੇ ਤਰੀਕੇ ਨਾਲ। ਕੋਈ ਡੱਬੀ ਆਪਣੀ ਪੂਰੀ ਹੋ ਗਈ, ਇਹ ਅੱਧੀ ਡੱਬੀ ਬਣ ਗਈ। ਇਸੇ ਤਰੀਕੇ ਨਾਲ ਆਪਣੀ ਡੱਬੀਆਂ ਬਣਨੀਆਂ ਨੇ। ਇਹ ਡੱਬੀ ਹੁਣ ਆਪਣੀ ਬੰਦ ਹੋ ਗਈ ਆ। ਹੁਣ ਜਿਹੜੀ ਆ ਡੱਬੀ ਆਪਣੀ ਆ ਬਾਹਰ ਨੂੰ ਗਈ ਆ ਖੁੱਲੀ, ਹੁਣ ਇਹ ਆਪਾਂ ਡੱਬੀ ਅੰਦਰ ਨੂੰ ਮੋੜਨੀ ਆ। ਹੁਣ ਆਪਾਂ ਦੇਖਦੇ ਹਾਂ ਵੀ ਇਹ ਦੇਖੋ, ਪਹਿਲਾ ਕੁੰਡਾ ਆਪਾਂ ਤਾਰਾਂਗੇ, ਉਹ ਇੱਕ ਜਿਹੜਾ ਵਾਧੂ ਹੈ ਆਪਣਾ ਕੁੰਡਾ ਇਹ। ਹੁਣ ਆਪਣਾ ਕੁੰਡਾ ਜਿਹੜਾ ਸਿੱਧਾ ਕੁੰਡੇ ਦੀ ਕੇਬਲ ਜਾਂਦੀ, ਉਹ ਆਪਣਾ ਸਿਰੇ ਆ ਗਿਆ। ਹੁਣ ਇਹਨੂੰ ਪਹਿਲਾਂ ਆਪਾਂ ਐਂ ਚੱਕ ਕੇ ਬੁਣਦੇ ਸੀ ਇੱਧਰ ਨੂੰ, ਹੁਣ ਇਹਨੂੰ ਆਪਾਂ ਬੈਕ ਸਾਈਡ ਤੋਂ ਚੱਕਾਂਗੇ। ਇਹਨੂੰ ਐਸੇ ਤਰੀਕੇ ਨਾਲ ਬੈਕ ਸਾਈਡ ਤੋਂ ਕੁੰਡੇ ਨੂੰ ਪਹਿਲਾਂ ਬੁਣਾਂਗੇ, ਫਿਰ ਆਪਾਂ ਕੁੰਡਾ ਸਿੱਧਾ ਲਵਾਂਗੇ। ਆ ਦੇਖੀਏ, ਹੁਣ ਆਪਾਂ ਕੁੰਡੇ ਛੇ ਕੁੰਡੇ ਉਲਟੇ ਬੁਣ ਲਵਾਂਗੇ। ਚਾਰ, ਆ ਦੇਖੀਏ, ਹੁਣ ਉਲਟੇ ਕੁੰਡੇ ਦੇ ਵਿੱਚੋਂ ਆਪਾਂ ਨੇ ਇੱਕ ਕੁੰਡਾ ਰੱਖਣਾ। ਆਪਣੇ ਚਾਰ ਕੁੰਡੇ ਨੇ ਇਹ, ਉਲਟਾ ਕੁੰਡਾ ਆਪਣਾ ਇੱਕ ਇੱਧਰ ਆ ਗਿਆ, ਇੱਕ ਆਪਣਾ ਇੱਧਰ ਆ ਗਿਆ। ਹੁਣ ਧਾਗੇ ਨੂੰ ਪਿੱਛੇ ਲੈ ਕੇ ਜਾਵਾਂਗੇ। ਹੁਣ ਆਪਾਂ ਡੱਬੀ ਅੰਦਰ ਨੂੰ ਮੋੜਨੀ ਆ। ਦੇਖੋ, ਆਹ ਕੁੰਡਾ ਚੱਕਾਂਗੇ ਇੱਧਰੋਂ, ਦੂਆ ਕੁੰਡਾ ਇੱਕ ਨੇ ਬੁਣਾਂਗੇ, ਠੀਕ ਹੈ ਜੀ। ਤੇ ਆਪਣੇ ਦੋ ਕੁੰਡੇ ਨੇ ਜਿਹੜੇ ਉਹ ਆਉਣਗੇ ਉਲਟੇ ਵਿਚਾਲੇ। ਧਾਗੇ ਨੂੰ ਪਿੱਛੇ ਲੈ ਕੇ ਜਾਵਾਂਗੇ। ਇਹ ਦੇਖੋ, ਹੁਣ ਬੈਕ ਸਾਈਡ ਤੋਂ ਕੁੰਡਾ ਚੱਕਾਂਗੇ।
ਦੇਖੀਏ, ਆਪਣੀ ਡੱਬੀ ਬਾਹਰ ਨੂੰ ਡੱਬੀ ਇਹ ਆਪਣੀ ਮੁੜੂਗੀ ਹੁਣ। ਆ ਦੇਖੀਏ, ਹੁਣ ਆਪਾਂ ਇਹ ਤੋਂ ਸਾਈਡ ਆ ਗਏ। ਹੁਣ ਆਪਾਂ ਹਜੇ ਕੋਈ ਕੁੰਡਾ ਨਹੀਂ ਆਪਾਂ ਉਧਰ ਉਧਰ ਕਰਨਾ, ਆਪਾਂ ਇਹੀ ਕੁੰਡੇ ਇੱਕਣੇ ਉਲਟੇ ਪਾਵਾਂਗੇ। ਇੱਕ ਕੁੰਡਾ ਸਿੱਧਾ ਹੋ ਗਿਆ, ਬਾਕੀ ਕੁੰਡੇ ਸਾਰੇ ਸਾਰੇ ਉਲਟੇ ਕਰਾਂਗੇ ਆਪਾਂ। ਜਿੱਥੇ ਤੱਕ ਆਪਣੇ ਸਿੱਧੇ ਕੁੰਡੇ ਨਹੀਂ ਆਉਂਦੇ, ਅੱਠ ਕੁੰਡੇ ਨੇ, ਅੱਠੇ ਕੁੰਡੇ ਆਪਾਂ ਉਲਟੇ ਬੁਣਾਂਗੇ ਇੱਦਾਂ ਹੀ। ਆ ਦੇਖੋ, ਹੁਣ ਆਪਣੇ ਚਾਰ ਕੁੰਡੇ ਹੋ ਗਏ। ਹਜੇ ਆਪਾਂ ਨੇ ਕੇਬਲ ਮੋੜਨੀ ਨਹੀਂ ਇਹ ਇਹ ਆਪਾਂ ਕੁੰਡੇ ਨਹੀਂ ਘਟਾਉਣੇ ਹੈਗੇ, ਮਤਲਬ ਕੁੰਡਿਆਂ ਨੂੰ ਉੱਧਰ ਉੱਧਰ ਕਰਾਂਗੇ ਆਪਾਂ। ਜਿਹੜੀ ਕੇਬਲ ਆ ਇਹਨੂੰ ਮੋੜ ਪਾਵਾਂਗੇ ਇੱਕ ਨੇ। ਇਹ ਦੇਖੋ ਜੀ, ਤੇ ਇੱਥੋਂ ਬੈਕ ਸਾਈਡ ਤੋਂ ਚੱਕਾਂਗੇ ਕੁੰਡਾ ਇੱਕ, ਇੱਧਰੋਂ ਇੱਧਰੋਂ ਕੁੰਡਾ। ਬਾਕੀ ਆਪਾਂ ਇਹ ਜਿਹੜੇ ਚਾਰ ਚਾਰ ਕੁੰਡੇ ਨੇ ਉਹ ਆਪਾਂ ਸਾਰੇ ਕੁੰਡੇ ਉਲਟੇ ਕਰਾਂਗੇ। ਹੁਣ ਆਪਣੇ ਅੱਠ ਕੁੰਡੇ ਹੋ ਗਏ ਇਹ ਵਿਚਾਲੇ। ਉਲਟੀ ਸਿਲਾਈ ਆਪਣੀ ਪੈ ਗਈ ਆ। ਦੇਖੀਏ, ਆਪਣੀ ਡੱਬੀ ਅੱਧੀ ਪੂਰੀ ਹੋ ਕੇ ਹੁਣ ਆਪਣੀ ਆਹ ਡੱਬੀ ਚੱਲੂਗੀ। ਚਾਰ ਕੁੰਡੇ ਆਪਣੇ ਉਲਟੇ ਉਲਟਾ ਤੇ ਜਿਹੜੀ ਕੇਬਲ ਬਣਾਉਣੀ ਆ ਮੂੰਹ ਮੋੜ ਤੇ ਆਪਾਂ ਨੇ ਇੱਧਰ ਇੱਧਰ ਨੂੰ। ਹੁਣ ਦੇਖੋ, ਪਹਿਲਾ ਕੁੰਡਾ ਆਪਾਂ ਤਾਰਾਂਗੇ, ਜਿਹੜਾ ਦੂਜਾ ਕੁੰਡਾ ਹੁਣ ਇਹਨੂੰ ਆਪਾਂ ਇਸ ਤਰੀਕੇ ਨਾਲ ਇੱਥੋਂ ਚੱਕਾਂਗੇ, ਫਿਰ ਆਪਾਂ ਮੂਹਰਲਾ ਕੁੰਡਾ ਬੁਣਾਂਗੇ ਨਾਲੇ। ਹੁਣ ਆਪਣੇ ਕੇਬਲ ਨੂੰ ਅੰਦਰ ਨੂੰ ਮੋੜ, ਪਹਿਲਾਂ ਆਪਣੀ ਬਾਹਰ ਨੂੰ ਜਾਂਦੀ ਸੀ ਨਾ ਐ, ਹੁਣ ਇਹ ਅੰਦਰ ਨੂੰ ਮੁੜੂਗੀ ਇੱਦਾਂ। ਬਾਕੀ ਆਪਾਂ ਛੇ ਕੁੰਡੇ ਹੁਣ ਬਣਾਵਾਂਗੇ ਉਲਟੇ। ਇੱਕ ਕੁੰਡਾ ਹੁਣ ਇੱਧਰੋਂ ਉਲਟਾ ਲਵਾਂਗੇ ਆਪਾਂ, ਛੱਡਤਾ ਕੁੰਡਾ ਇੱਧਰੋਂ। ਆ ਦੇਖੋ ਜੀ, ਇੱਕ ਕੁੰਡਾ ਆਪਣਾ ਇੱਧਰੋਂ ਹੋ ਗਿਆ। ਹੁਣ ਇਹਨੂੰ ਇੱਕ ਨੇ ਚੱਕਣਾ ਕੁੰਡਾ ਇਸੇ ਤਰੀਕੇ ਨਾਲ, ਕੇਬਲ ਦਾ ਇਹੀ ਤਰੀਕਾ ਆਪਣਾ ਬਣਾਉਣ ਦਾ। ਦੋ ਕੁੰਡੇ ਵਿਚਾਲੇ ਆ ਗਏ, ਇਹਨਾਂ ਨੂੰ ਆਪਾਂ ਉਲਟੇ ਬਣਾਵਾਂਗੇ। ਹੁਣ ਆਪਾਂ ਚੱਕਾਂਗੇ ਬੈਕ ਸਾਈਡ ਤੋਂ ਇੱਕਣੇ ਕੁੰਡੇ ਨੂੰ। ਦੇਖੋ, ਇੱਦਾਂ ਇਹਨੂੰ ਬੁਣਾਂਗੇ, ਪਹਿਲਾਂ ਧਾਗੇ ਵਿੱਚੇ ਰੱਖਾਂਗੇ ਆਪਾਂ, ਫਿਰ ਇਹਨੂੰ ਆਪਾਂ ਬਾਅਦ 'ਚ ਇਹਨੂੰ ਬੁਣਾਂਗੇ। ਛੇ ਕੁੰਡੇ ਨੇ ਆਪਣੇ ਉਲਟੇ। ਆ ਦੇਖੀਏ, ਧਾਗੇ ਨੂੰ ਪਿੱਛੇ ਲੈ ਕੇ ਪਹਿਲਾਂ ਇੱਧਰੋਂ ਕੁੰਡਾ ਚੱਕਾਂਗੇ ਆਪਾਂ, ਫਿਰ ਆਪਾਂ ਸਿੱਧਾ ਕੁੰਡਾ ਬੁਣਾਂਗੇ। ਦੇਖੀਏ, ਇੱਕ ਕੁੰਡਾ ਆਪਣਾ ਦੇਖੀ, ਆਪਣਾ ਡਿਜ਼ਾਈਨ ਤੁਰ ਪਿਆ ਇਹ। ਹੁਣ ਸਿਲਾਈ ਮੈਂ ਸਾਰੀ ਉਲਟੀ ਪਾ ਕੇ ਦਿਖਾਉਂਗੀ। ਸਿਲਾਈ ਆਪਣੀ ਪੈ ਗਈ। ਸਿੱਧੀ ਸਿਲਾਈ ਨੂੰ ਆਪਾਂ ਫਿਰ ਆ ਗਏ। ਪਹਿਲਾਂ ਆਪਣਾ ਇੱਕ ਕੁੰਡਾ ਹੀ ਸੀਗਾ ਇਹ, ਇੱਕ ਕੁੰਡਾ ਹੁਣ ਆਪਾਂ ਉਲਟਾ ਬੁਣਾਂਗੇ, ਧਾਗੇ ਨੂੰ ਪਿੱਛੇ ਲੈ ਕੇ ਜਾਵਾਂਗੇ ਤੇ ਬੈਕ ਸਾਈਡ ਤੋਂ ਆਪਾਂ ਚੱਕਾਂਗੇ ਕੁੰਡਾ, ਫਿਰ ਮੂਹਰੇ ਤੋਂ ਕੁੰਡਾ ਬੁਣਾਂਗੇ। ਤੇ ਹੁਣ ਆਪਾਂ ਚਾਰ ਕੁੰਡੇ ਉਲਟੇ ਬਣਾਵਾਂਗੇ। ਧਾਗੇ ਨੂੰ ਪਿੱਛੇ ਲੈ ਕੇ ਜਾਵਾਂਗੇ, ਫਿਰ ਆਪਾਂ ਉਸੇ ਤਰੀਕੇ ਨਾਲ ਕੁੰਡਾ ਚੱਕਾਂਗੇ। ਬਾਕੀ ਚਾਰ ਕੁੰਡੇ ਆਪਾਂ ਹੁਣ ਉਲਟੇ ਕਰਾਂਗੇ, ਧਾਗੇ ਨੂੰ ਪਿੱਛੇ, ਫਿਰ ਕੁੰਡਾ ਬੈਕ ਸਾਈਡ ਤੋਂ ਚੱਕਾਂਗੇ ਇੱਕਣੇ। ਪਹਿਲਾਂ ਇਹਨੂੰ ਬੁਣ ਲਵਾਂਗੇ, ਫਿਰ ਆਪਾਂ ਦੂਜੇ ਕੁੰਡੇ ਨੂੰ ਬੁਣਾਂਗੇ। ਚਾਰ ਕੁੰਡੇ ਉਲਟੇ, ਧਾਗੇ ਨੂੰ ਪਿੱਛੇ। ਹੁਣ ਆਪਾਂ ਇੱਧਰੋਂ ਮੂਹਰੇ ਤੋਂ ਕੁੰਡਾ ਲਵਾਂਗੇ। ਇੱਕ ਵਾਰ ਆਪਾਂ ਕੁੰਡਾ ਮੂਹਰੇ ਤੋਂ ਚੱਕਦੇ, ਇੱਕ ਵਾਰੀ ਆਪਾਂ ਬੈਕ ਸਾਈਡ ਤੋਂ ਕੁੰਡਾ ਲਈਦਾ। ਇਹ ਦੇਖੋ, ਇੱਕ ਕੁੰਡਾ ਉਲਟਾ ਤੇ ਆਹ ਕੁੰਡਾ ਆਪਾਂ ਸਿੱਧਾ ਬੁਣ ਲਵਾਂਗੇ। ਦੇਖੋ ਜੀ, ਡਿਜ਼ਾਈਨ ਆਪਣਾ ਤੁਰ ਪਿਆ, ਬਹੁਤ ਸੋਹਣਾ ਡਿਜ਼ਾਈਨ ਆ ਇਹ। ਹੁਣ ਆਪਾਂ ਸਾਰੀ ਸਿਲਾਈ ਉਲਟੀ ਪਾਵਾਂਗੇ। ਉਲਟੀ ਸਿਲਾਈ ਆਪਣੀ ਪੈ ਗਈ। ਸਿੱਧੀ ਸਾਈਡ ਨੂੰ ਆਪਾਂ ਆ ਗਏ। ਹੁਣ ਪਹਿਲਾਂ ਆਪਾਂ ਇੱਕ ਕੁੰਡਾ ਬੁਣਿਆ ਸੀ ਉਲਟਾ, ਹੁਣ ਆਪਾਂ ਦੋ ਕੁੰਡੇ ਬੁਣਾਂਗੇ ਉਲਟੇ, ਧਾਗੇ ਨੂੰ ਪਿੱਛੇ ਲੈ ਕੇ ਜਾਵਾਂਗੇ। ਇੱਕ, ਦੋ, ਤਾਂ ਦੇਖੋ ਜੀ, ਫੇਰ ਆਪਾਂ ਆ ਗਏ ਕੇਬਲ ਕੋਲ ਨੂੰ। ਕੁੰਡੇ ਉਲਟੇ ਬੁਣਾਂਗੇ। ਸਾਰੇ ਕੁੰਡੇ ਆਪਾਂ ਉਲਟੇ ਲਵਾਂਗੇ ਜਿਹੜੇ ਹੈਗੇ ਨੇ।
ਬਾਕੀ ਆਪਾਂ ਕੇਬਲ ਆਪਣੀ ਬਣਦੀ ਜਾਂਦੀ ਆ। ਦੋ ਕੁੰਡੇ ਉਲਟੇ ਹੋ ਗਏ ਸਾਈਡ ਤੇ। ਹੁਣ ਆ ਗਈ ਆਪਣੀ ਉਲਟੀ ਸਿਲਾਈ। ਪਹਿਲਾਂ ਉਲਟੀ ਸਾਰੀ ਪਾ ਕੇ ਆਉਂਦੇ ਹਾਂ। ਅੱਗੇ ਆਪਾਂ ਸਿੱਧੀ ਸਿਲਾਈ ਨੂੰ ਫਿਰ ਪਹਿਲਾ ਕੁੰਡਾ ਆਪਾਂ ਤਾਰਾਂਗੇ, ਇੱਕ ਉਲਟਾ, ਦੋ ਉਲਟੇ, ਤਿੰਨ ਉਲਟੇ। ਦੇਖੀਏ ਹੁਣ ਆਪਾਂ ਫਿਰ ਇਹਨੂੰ ਬੈਕ ਸਾਈਡ ਤੋਂ ਚੱਕਾਂਗੇ ਕੁੰਡੇ ਨੂੰ, ਇਹ ਸਿੱਧਾ ਬੁਣਾਂਗੇ। ਇਹਨੂੰ ਮੂਹਰੇ ਤੋਂ ਚੱਕਾਂਗੇ। ਫਿਰ ਆਪਾਂ ਆ ਗਏ ਹੁਣ ਕੇਬਲ ਕੋ, ਮਗਰੋਂ ਕੁੰਡਾ ਇੱਕ ਚੱਕਾਂਗੇ ਆਪਾਂ ਐਸੇ ਤਰੀਕੇ ਨਾਲ ਪਾ ਕੇ ਧਾਗਾ ਇਹਨੂੰ ਸਿਲਾਈ ਥੋੜ੍ਹਾ ਜਿਹਾ ਢਿੱਲਾ ਕਰ, ਜੇ ਪਹਿਲਾਂ ਆਪਾਂ ਨੂੰ ਟਾਈਟ ਲੱਗਦਾ ਨਾ ਥੋੜ੍ਹਾ ਜਿਹਾ ਕੁੰਡੇ ਨੂੰ। ਆ ਦੇਖੀਏ, ਮੂਹਰਲਾ ਕੁੰਡਾ ਬੁਣਾਂਗੇ, ਦੋ ਕੁੰਡੇ ਉਲਟੇ ਬੁਣਾਂਗੇ ਆਪਾਂ। ਫਿਰ ਦੂਈ ਸਾਈਡ ਤੋਂ ਇੱਧਰੋਂ ਚੱਕਾਂਗੇ ਮੂਹਰੇ ਤੋਂ, ਇੱਕ, ਦੋ, ਤਿੰਨ, ਤਿੰਨ ਕੁੰਡੇ ਉਲਟੇ ਹੋ ਗਏ ਆਪਣੇ, ਇੱਕ ਕੁੰਡਾ ਆਪਾਂ ਸਿੱਧਾ ਬੁਣ ਦਾਂਗੇ। ਹੁਣ ਆ ਗਏ ਆਪਾਂ ਉਲਟੀ ਸਿਲਾਈ ਨੂੰ, ਉਲਟੀ ਸਿਲਾਈ ਪਾ ਕੇ ਸਿੱਧੀ ਨੂੰ ਆਉਂਦੇ। ਉਲਟੀ ਸਿਲਾਈ ਆਪਣੀ ਪੈ ਗਈ। ਹੁਣ ਆਪਾਂ ਆ ਗਏ ਸਿੱਧੀ ਸਾਈਡ ਨੂੰ, ਆਪਣੀ ਇੱਕ ਸਿਲਾਈ ਰਹਿ ਗਈ ਬਸ ਆਹੀ ਓ, ਇਹਨੂੰ ਪਾਵਾਂਗੇ ਹੁਣ। ਇੱਕ, ਦੋ, ਤਿੰਨ, ਚਾਰ, ਚਾਰ ਕੁੰਡੇ ਆਪਣੇ ਹੋ ਗਏ। ਇਹ ਨਾਲੇ ਹੁਣ ਆਪਣੇ ਦੋ ਕੁੰਡੇ ਭਿੜ ਗਏ, ਚਾਰ ਕੁੰਡੇ ਜਿਹੜੇ ਇਕੱਠੇ ਹੋ ਗਏ ਇਹ। ਇਹਦੇ ਵਿੱਚ ਆਪਾਂ ਨੇ ਕੋਈ ਕੁੰਡਾ ਘਟਾਉਣਾ ਨਹੀਂ ਹੈਗਾ, ਇਹ ਪੂਰੇ ਪੂਰੇ ਕੁੰਡੇ ਨੇ। ਜਿਹੜੀ ਡੱਬੀ ਆਪਾਂ ਨਾਲੇ ਜੋੜਨੀ ਆ ਇਹ ਸਿੱਧੇ ਕੁੰਡੇ ਬੁਣ ਕੇ। ਆ ਦੇਖੋ ਜੀ, ਅੱਠ ਕੁੰਡੇ ਹੋ ਗਏ ਵਿਚਾਲੇ ਆਪਣੇ। ਇਹਨੂੰ ਬੁਣਾਂਗੇ, ਨਾਲ ਹੋ ਗਿਆ ਕੁੰਡਾ, ਇੱਧਰੋਂ ਇਹਨੂੰ ਚੱਕਾਂਗੇ। ਚਾਰ ਕੁੰਡੇ ਆਪਣੇ ਇਕੱਠੇ ਹੋ ਗਏ, ਬਾਕੀ ਕੁੰਡੇ ਚਾਰ ਆਪਾਂ ਉਲਟੇ ਬੁਣਾਂਗੇ।
ਦੇਖੋ ਜੀ, ਡੱਬੀ ਆਪਣੀ ਨਾਲ ਐਨ ਬਣ ਗਈ ਵਧੀਆ। ਦੇਖੋ, ਡੱਬੀ ਨਾਲ ਡੱਬੀ ਭਿੜ ਗਈ। ਇੱਕ ਡੱਬੀ ਆਪਣੀ ਆਹ ਪੂਰੀ ਹੋ ਗਈ ਆ, ਇੱਧਰ ਆਹ ਅੱਧੀ ਹੋ ਗਈ ਆ। ਇੱਕ ਵਾਰ ਇਹ ਡੱਬੀ ਖੁੱਲ੍ਹਦੀ ਆ ਬਾਹਰ ਨੂੰ, ਇੱਕ ਵਾਰੀ ਆਪਾਂ ਇਹਨੂੰ ਅੰਦਰ ਨੂੰ ਮੋੜਦੇ ਆ ਇੱਦਾਂ। ਠੀਕ ਹੈ ਜੀ, ਬਹੁਤ ਸੌਖਾ ਡਿਜ਼ਾਈਨ ਆ, ਬਹੁਤ ਵਧੀਆ ਲੱਗਦਾ, ਬੁਣਨੇ ਨੂੰ ਵੀ ਬਹੁਤ ਵਧੀਆ ਲੱਗਦਾ ਇਹ। ਤੁਹਾਨੂੰ ਇੱਕ ਡੱਬੀ ਇਹ ਪੂਰੀ ਪੈ ਗਈ ਆਪਣੀ, ਦੂਜੀ ਡੱਬੀ ਆਪਣੀ ਅੱਧੀ ਹੋ ਗਈ ਆ। ਦੇਖੋ, ਸੇਮ ਨਾਲ ਹੋ ਗਿਆ। ਵੀ ਦੱਸਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ, ਵੀਡੀਓ ਵਧੀਆ ਬਣੀ ਆ, ਕਮੈਂਟ ਕਰਕੇ, ਲਾਇਕ ਕਰਕੇ ਜ਼ਰੂਰ ਦੱਸਿਓ। ਲਾਇਕ ਵੱਧ ਤੋਂ ਵੱਧ ਕਰਿਆ ਕਰੋ। ਜੇ ਚੈਨਲ ਤੇ ਨਵੇਂ ਆ, ਸਬਸਕ੍ਰਾਈਬ ਕਰੋ। ਧੰਨਵਾਦ ਜੀ, ਹੋਰ ਵੀਡੀਓ ਲੈ ਕੇ ਆਵਾਂਗੇ ਜਲਦੀ।